ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਜੋਤ ਸਿੰਘ, ਪ੍ਰਧਾਨ ਬਲੱਡ ਸੇਵਾ ਸੁਸਾਇਟੀ ਮੋਗਾ, ਮੋਗਾ ਸ਼ਹਿਰ ਨਿਵਾਸੀਆਂ ਨੂੰ ਇੱਕ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦਾ ਕਿ ਪਿਛਲੇ ਕੁਝ ਦਿਨਾਂ ਤੋਂ ਮੋਗਾ ਸ਼ਹਿਰ ਵਿੱਚ ਇੱਕ ਬਲੱਡ ਡੋਨੇਸ਼ਨ ਦੇ ਨਾਮ ਤੇ ਬਹੁਤ ਵੱਡਾ ਸਕੈਮ ਚੱਲ ਰਿਹਾ ਹੈ, ਜਿਸ ਵਿੱਚ ਕੁਝ ਵਿਅਕਤੀ ਬਲੱਡ ਡੋਨੇਟ ਕਰਨ ਤੋਂ ਬਾਅਦ ਜਿਸ ਵਿਅਕਤੀ ਨੂੰ ਬਲੱਡ ਡੋਨੇਟ ਕੀਤਾ ਹੁੰਦਾ ਹੈ, ਉਸ ਤੋਂ ਪੈਸਿਆਂ ਦੀ ਡਿਮਾਂਡ ਕਰਦੇ ਹਨ, ਕਿਸੇ ਤੋਂ 1500, ਕਿਸੇ ਤੋਂ 2000। ਸੋ ਮੈਂ ਮੋਗਾ ਸ਼ਹਿਰ ਨਿਵਾਸੀਆਂ ਨੂੰ ਇੱਕ ਬੇਨਤੀ ਕਰਨਾ ਚਾਹੁੰਦਾ ਹਾਂ, ਜੇ ਅਗਰ ਤੁਸੀਂ ਇਸ ਪ੍ਰਕਾਰ ਦਾ ਕੋਈ ਵੀ ਵਿਅਕਤੀ ਤੁਹਾਡੇ ਉਹਦੇ ਚ ਸੰਪਰਕ ਚ ਆਉਂਦਾ ਹੈ, ਤਾਂ ਤੁਸੀਂ ਬਲੱਡ ਸੇਵਾ ਸੁਸਾਇਟੀ ਨਾਲ ਸੰਪਰਕ ਕਰ ਸਕਦੇ ਹੋ। ਇੱਕ ਛੋਟੀ ਜਿਹੀ ਬੇਨਤੀ ਮੈਂ ਹੋਰ ਕਰਨਾ ਚਾਹੁੰਦਾ, ਅਗਰ ਕੋਈ ਵੀ ਵਿਅਕਤੀ ਬਲੱਡ ਡੋਨੇਸ਼ਨ ਦੇ ਨਾਂ ਤੇ ਬਲੱਡ ਸੇਵਾ ਸੁਸਾਇਟੀ ਦਾ ਨਾਮ ਵਰਤ ਕੇ ਕੋਈ ਵੀ ਮੈਂਬਰ ਜਾਂ ਸਾਡਾ ਕੋਈ ਵੀ ਡੋਨਰ ਲੋੜਵੰਦ ਵਿਅਕਤੀ ਤੋਂ ਪੈਸਿਆਂ ਦੀ ਡਿਮਾਂਡ ਕਰਦਾ ਹੈ, ਤਾਂ ਉਸ ਵਿਅਕਤੀ ਨਾਲ ਸਾਡਾ ਕੋਈ ਵੀ ਲੇਖਾ ਦੇਖਾ ਨਹੀਂ ਹੋਵੇਗਾ ਤੇ ਉਸ ਦੀ ਸੂਚਨਾ ਤੁਸੀਂ ਬਲੱਡ ਸੇਵਾ ਸੁਸਾਇਟੀ ਦੇ ਨੰਬਰਾਂ ਤੇ ਕਾਲ ਕਰਕੇ ਦੇ ਸਕਦੇ ਹੋ। ਇਹ ਸਕੈਮ ਕੁਝ ਕੁ ਦਿਨ ਪਹਿਲਾਂ ਅਸੀਂ ਸਿਵਲ ਹਸਪੀਟਲ ਮੋਗਾ ਵਿੱਚ ਇੱਕ ਪਰਿਵਾਰ, ਜ਼ਰੂਰਤਮੰਦ ਪਰਿਵਾਰ ਜੋ ਕਿ ਬੁੱਟਰ ਦਾ ਰਹਿਣ ਵਾਲਾ ਸੀ, ਉਸ ਨਾਲ ਹੋਇਆ ਤੇ ਉਸ ਸਮੇਂ ਸਾਨੂੰ ਇਸ ਬਾਰੇ ਪਤਾ ਲੱਗਾ। ਸੋ ਉਸ ਵਿਅਕਤੀ ਨੂੰ ਅਸੀਂ ਲੱਭ ਰਹੇ ਹਾਂ ਮੋਗਾ ਸ਼ਹਿਰ ਵਿੱਚ ਵੀ ਉਹ ਵਿਅਕਤੀ ਮੋਗਾ ਸ਼ਹਿਰ ਦੀਆਂ ਨਾਮਵਰ ਸੁਸਾਇਟੀਆਂ ਜੋ ਬਲੱਡ ਡੋਨੇਸ਼ਨ ਕਰਦੀਆਂ ਹਨ ਜਾਂ ਲੋੜਵੰਦ ਵਿਅਕਤੀਆਂ ਨੂੰ ਬਲੱਡ ਮੁਹੱਈਆ ਕਰਾਉਂਦੀਆਂ ਹਨ, ਉਹਨਾਂ ਦਾ ਨਾਮ ਵਰਤ ਕੇ ਸਕੈਮ ਕਰ ਰਿਹਾ ਹੈ। ਸੋ ਅਸੀਂ ਆਪਣੇ ਵੱਲੋਂ ਇਹ ਕਹਿਣਾ ਚਾਹੁੰਦੇ ਹਾਂ ਵੀ ਜੋ ਵੀ ਵਿਅਕਤੀ ਬਲੱਡ ਸੇਵਾ ਸੁਸਾਇਟੀ ਦਾ ਨਾਮ ਵਰਤ ਕੇ ਬਲੱਡ ਡੋਨੇਟ ਕਰਨ ਤੋਂ ਬਾਅਦ ਪਰਿਵਾਰ ਤੋਂ ਪੈਸੇ ਮੰਗੇਗਾ, ਉਸ ਨਾਲ ਬਲੱਡ ਸੇਵਾ ਸੁਸਾਇਟੀ ਦਾ ਕੋਈ ਵੀ ਲੇਖਾ ਦੇਖਾ ਨਹੀਂ ਹੋਵੇਗਾ, ਤਾਂ ਉਸ ਤੇ ਬਣਦੀ ਕਾਰਵਾਈ ਅਸੀਂ ਬਲੱਡ ਸੇਵਾ ਸੁਸਾਇਟੀ ਵੱਲੋਂ ਜੋ ਵੀ ਹੋਇਆ ਉਸ ਤੇ ਕਾਰਵਾਈ ਕਰਾਵਾਂਗੇ। ਸੋ ਸਾਡੀ ਸਾਰੇ ਮੋਗਾ ਨਿਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਤੇ ਇਸ ਤਰ੍ਹਾਂ ਦਾ ਕੋਈ ਵੀ ਵਿਅਕਤੀ ਅਗਰ ਤੁਹਾਡੀ ਨਿਗਾਹ ਵਿੱਚ ਆਉਂਦਾ ਹੈ ਤਾਂ ਪਲੀਜ਼ ਕਿਰਪਾ ਕਰਕੇ ਤੁਸੀਂ ਸੁਸਾਇਟੀ ਦੇ ਦਿੱਤੇ ਨੰਬਰਾਂ ਤੇ, ਅਸੀਂ ਇਸ ਵੀਡੀਓ ਥੱਲੇ ਸੁਸਾਇਟੀ ਦੇ ਦਿੱਤੇ ਨੰਬਰ ਚਲਾ ਦੇਵਾਂਗੇ, ਤੁਸੀਂ ਉਹਨਾਂ ਤੇ ਸੰਪਰਕ ਕਰਕੇ ਉਸ ਵਿਅਕਤੀ ਬਾਰੇ ਦੱਸ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।